ਮੇਰੀ ਖੜੂਸ ਸੱਸ ਵੀ ਨਾ ਪਤਾ ਨਹੀਂ ਕਿਹੜੇ ਜ਼ਮਾਨੇ ਦੀ ਆ, ਆਹ ਖਰਚਾ ਨਾ ਕਰ, ਉਹ ਖਰਚਾ ਨਾ ਕਰ। ਵੇਖ ਕੁੜੀਏ, ਮੈਨੂੰ ਤੇਰਾ ਬੇਫਜ਼ੂਲ ਦਾ ਖਰਚਾ ਕਰਨਾ ਨਾ ਬਿਲਕੁਲ ਵੀ ਪਸੰਦ ਨਹੀਂ ਆ। ਤੇ ਕੀ ਮਤਲਬ ਤੁਹਾਡਾ ਮੰਮੀ ਜੀ? ਮੈਂ ਆਪਣੀ ਮਰਜ਼ੀ ਦੇ ਨਾਲ ਕੁਝ ਵੀ ਨਹੀਂ ਕਰ ਸਕਦੀ? ਇਹ ਘਰ ਮੇਰਾ ਵੀ ਤੇ ਹੈਗਾ ਏ। ਵੇਖ ਧੀਏ, ਤੇਰਾ ਘਰ ਆ ਤਾਂ ਹੀ ਮੈਂ ਤੈਨੂੰ ਸਮਝਾਉਂਦੀ ਪਈ ਆ, ਚੱਦਰ ਵੇਖ ਕੇ ਪੈਰ ਪਸਾਰਨਾ ਚਾਹੀਦਾ ਏ। ਬੇਫਾਲਤੂ ਦਾ ਘੁੰਮਣਾ ਫਿਰਨਾ, ਬੇਫਾਲਤੂ ਦੀਆਂ ਪਾਰਟੀਆਂ ਕਰਨੀਆਂ, ਜ਼ਰਾ ਸੋਚ ਕੇ ਵੇਖਿਆ ਏ ਕਿੰਨਾ ਖਰਚਾ ਫਾਲਤੂ ਦਾ ਕੀਤਾ ਹੈ ਤੂੰ? ਕਦੇ ਹਿਸਾਬ ਲਗਾਇਆ? ਮੰਮੀ ਜੀ, ਜੇ ਮੈਂ ਦੋ ਪਾਰਟੀਆਂ ਕਰ ਵੀ ਲਈਆਂ, ਚਲੀ ਵੀ ਗਈ, ਤਾਂ ਇਹਦੇ 'ਚ ਕਿਹੜਾ ਪਹਾੜ ਟੁੱਟ ਗਿਆ ਏ? ਤੁਹਾਨੂੰ ਇਹ ਬੇਫਾਲਤੂ ਖਰਚਾ ਲੱਗਦਾ ਪਿਆ ਏ? ਚੱਲੀ ਆਂ ਮੈਂ ਆਪਣੇ ਘਰ, ਸਾਂਭੋ ਤੁਸੀਂ ਆਪਣੇ ਪੈਸੇ ਤੇ ਜੋੜੋ ਬੈਂਕਾਂ ਦੇ ਵਿੱਚ। ਆ ਲਓ। ਤੇ ਉੱਤੋਂ ਆ ਮੇਰਾ ਹਸਬੈਂਡ, ਜਿਹਦੇ ਕੋਲ ਮੇਰੇ ਵਾਸਤੇ ਟਾਈਮ ਹੀ ਨਹੀਂ ਹੈਗਾ ਬਿਲਕੁਲ। ਹੈਲੋ।
ਹੈਲੋ, ਹਾਂ ਛੇਤੀ ਬੋਲ, ਮੈਂ ਮੀਟਿੰਗ ਦੇ ਵਿੱਚ ਹਾਂ।
ਬਸ ਤੁਹਾਨੂੰ ਤੇ ਬਸ ਨਾ ਆਪਣੀ ਮੀਟਿੰਗਾਂ ਦੀ ਪਈ ਰਹਿੰਦੀ ਆ, ਤੁਹਾਨੂੰ ਤੇ ਮੇਰਾ ਜ਼ਰਾ ਜਿੰਨਾ ਵੀ ਖਿਆਲ ਨਹੀਂ ਹੈਗਾ ਕਿ ਮੈਨੂੰ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਆ। ਚੱਲੀ ਆ ਮੈਂ ਆਪਣੇ ਘਰ।
ਠੀਕ ਹੈ, ਠੀਕ ਹੈ।
ਅੱਛਾ ਠੀਕ ਆ, ਤੇ ਫਿਰ ਠੀਕ ਹੀ ਸਹੀ।
Hello, hello.
ਹੈ ਸੱਸ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸਭ ਠੀਕ ਆ ਭੈਣ ਜੀ? ਬਸ ਠੀਕ ਹੀ ਆ ਭੈਣ ਜੀ। ਭੈਣ ਜੀ, ਜੇ ਬੁਰਾ ਨਾ ਮੰਨੋ ਨਾ, ਮੈਂ ਕੁਦਰਤ ਬਾਰੇ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਇੱਕ ਕਿਉਂ ਭੈਣ ਜੀ, ਤੁਸੀਂ ਦੋ ਗੱਲਾਂ ਦੱਸੋ। ਵੇਖੋ ਭੈਣ ਜੀ, ਉਹ ਸਾਡੇ ਘਰ ਦੀ ਧੀ ਜ਼ਰੂਰ ਆ, ਪਰ ਹੁਣ ਉਹ ਤੁਹਾਡੇ ਘਰ ਦੀ ਨੂੰਹ ਆ ਤੇ ਸਾਡੇ ਨਾਲੋਂ ਜ਼ਿਆਦਾ ਹੱਕ ਹੁਣ ਤੁਹਾਡਾ ਆ ਉਹਦੇ ਤੇ। ਕਿੱਦਾਂ ਮੈਂ ਸਮਝਾਵਾਂ ਕੁੜੀ ਨੂੰ, ਕਿੱਦਾਂ ਗੱਲ ਕਰਾਂ ਇਹਦੇ ਨਾਲ? ਮੈਂ ਨਾ ਨੀਤੂ ਨਾਲ ਗੱਲ ਕਰਦੀ ਆ, ਉਹ ਹੀ ਇਹਨੂੰ ਸਮਝਾਊਗੀ ਚੰਗੀ ਤਰ੍ਹਾਂ। ਨੀਤੂ, ਆਪਾਂ ਇਕੱਠੇ ਚੱਲੇ ਚੱਲਾਂਗੇ ਉਹਨਾਂ ਦੇ ਘਰ। ਧੀਏ, ਦੇਖੀ ਦਰਵਾਜ਼ਾ ਖੜਕਦਾ ਏ, ਕੌਣ ਆਇਆ ਏ? ਹਾਂ ਹਾਂ, ਠੀਕ ਆ, ਠੀਕ ਆ।
ਮੰਮੀ। ਧੀਏ ਤੂੰ? ਚੱਲ ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਦੀ ਆ, ਮੈਂ ਤੈਨੂੰ ਵਾਪਸ ਕਰਦੀ ਆ ਫੋਨ। ਠੀਕ ਆ, ਓਕੇ, ਠੀਕ ਆ, ਠੀਕ ਆ। ਧੀਏ, ਤੂੰ ਕੱਲੀ ਆਈ ਆ? ਜਵਾਈ ਨੀ ਨਾਲ ਆਇਆ? ਨਹੀਂ ਮੰਮੀ, ਮੈਂ ਕੱਲੀ ਆਈ ਆ। ਨਾਲੇ ਛੱਡਤਾ ਮੈਂ ਉਹ ਵਾਲਾ ਘਰ, ਮੈਂ ਉਸ ਘਰ ਦੇ ਵਿੱਚ ਬਿਲਕੁਲ ਨਹੀਂ ਰਹਿਣਾ ਹੁਣ। ਧੀਏ, ਗੱਲ ਤੇ ਦੱਸ, ਕੀ ਗੱਲ ਹੋਈ ਆ? ਮੰਮੀ ਜੀ, ਮੇਰਾ ਤੇ ਨਾ ਉਸ ਘਰ ਦੇ ਵਿੱਚ ਸਾਹ ਲੈਣਾ ਵੀ ਔਖਾ ਹੋ ਗਿਆ ਏ। ਮੈਂ ਹੁਣ ਉਸ ਘਰ ਦੇ ਵਿੱਚ ਕਦੀ ਵੀ ਵਾਪਸ ਨਹੀਂ ਜਾ ਰਹੀ। ਭਾਬੀ ਜੀ, ਮੇਰੇ ਵਾਸਤੇ ਚਾਹ ਬਣਾ ਦਿਓ। ਦੀਦੀ, ਆਪਣੀ ਚਾਹ ਬਣਾ ਲਓ ਤੇ ਨਾਲੇ ਮੰਮੀ ਵਾਸਤੇ ਵੀ ਬਣਾ ਦਿਓ। ਕੀ ਕਿਹਾ ਭਾਬੀ ਜੀ? ਮੈਂ ਚਾਹ ਬਣਾਉਂਗੀ? ਹਾਂ, ਕਿਉਂ ਨਹੀਂ ਦੀਦੀ, ਨਾਲੇ ਤੁਸੀਂ ਹੁਣ ਇਸੇ ਘਰ ਦੇ ਵਿੱਚ ਰਹਿਣਾ ਹੈ, ਤੁਸੀਂ ਕਿਹੜਾ ਪ੍ਰਾਹੁਣੇ ਆਏ ਹੋ ਜਿਹੜੀ ਤੁਹਾਡੀ ਖਾਤਰਦਾਰੀ ਹੋਊਗੀ। ਦੀਦੀ, ਹੁਣ ਨਾ ਤੁਸੀਂ ਇਸ ਘਰ ਦੇ ਮੈਂਬਰ ਹੋ ਤੇ ਤੁਹਾਨੂੰ ਵੀ ਓਨਾ ਹੀ ਕੰਮ ਮੇਰੇ ਨਾਲ ਕਰਨਾ ਹੀ ਪੈਣਾ। ਮੈਂ ਇਕੱਲੀ ਥੋੜੀ ਸਾਰਾ ਕੰਮ ਕਰੂੰਗੀ। ਮੈਂ ਸਵੇਰੇ ਰੋਟੀ ਬਣਾਉਂਗੀ ਤੇ ਤੁਸੀਂ ਦੁਪਹਿਰੇ ਬਣਾਓਗੇ। ਮੈਂ ਝਾੜੂ ਪੋਚਾ, ਭਾਂਡੇ ਵਗੈਰਾ ਸਾਰਾ ਕੁਝ ਕਰੂੰਗੀ ਤੇ ਤੁਸੀਂ ਸਾਰੇ ਘਰ ਦੇ ਕੱਪੜੇ ਧੋਵੋਗੇ ਤੇ ਪ੍ਰੈਸ ਕਰੋਗੇ। ਨਾਲੇ ਇੱਕ ਮੈਂਬਰ ਦਾ ਘਰ ਚ ਵਧਣ ਨਾਲ ਕੰਮ ਵੀ ਤਾਂ ਵੱਧ ਗਿਆ ਹੈ ਨਾ, ਤੇ ਮੈਂ ਇਕੱਲੀ ਸਾਰਾ ਕੰਮ ਕਿੱਦਾਂ ਕਰੂੰਗੀ? ਤੇ ਚਲੋ ਹੁਣ ਚਾਹ ਬਣਾ ਲਓ ਤੇ ਮੰਮੀ ਨੂੰ ਨਾ ਨਾਲ ਦੋ ਪਰੌਂਠੇ ਵੀ ਲਾ ਦਿਓ। ਉਹਨਾਂ ਦਾ ਵੀ ਨਾ ਦਵਾਈ ਦਾ ਟਾਈਮ ਹੋ ਗਿਆ ਆ, ਪਾਠ ਕਰ ਲਿਆ ਹੋਣਾ ਉਹਨਾਂ ਨੇ। ਠੀਕ ਆ। ਤੇ 2000 ਜਾਣਾ ਆ ਦੁੱਧ ਵਾਲੇ ਨੂੰ ਤੇ ਕੰਮ ਵਾਲੀ ਨੂੰ ਵੀ ਦੇਣਾ 1500। ਮੰਮੀ ਜੀ। ਹਾਂ ਧੀਏ। ਮੈਨੂੰ ਨਾ ਪੈਸੇ ਚਾਹੀਦੇ ਆ। ਪੈਸੇ? ਕਿੰਨੇ ਪੈਸੇ ਚਾਹੀਦੇ ਤੈਨੂੰ? ਮੰਮੀ, ਇਹੀ ਕੋਈ 3-4 ਹਜ਼ਾਰ ਰੁਪਇਆ ਚਾਹੀਦਾ। 3-4 ਹਜ਼ਾਰ? ਕੀ ਕਰਨੇ ਤੂੰ ਇੰਨੇ ਪੈਸੇ? ਮੰਮੀ, ਮੈਂ ਨਾ ਮੇਕਅਪ ਦਾ ਸਮਾਨ ਲੈ ਕੇ ਆਉਣਾ ਆ। ਤੁਹਾਨੂੰ ਤੇ ਪਤਾ ਹੀ ਆ ਕਿ ਮੈਂ ਗੁੱਸੇ 'ਚ ਆ ਗਈ ਸੀ ਘਰੋਂ, ਉੱਥੋਂ ਮੈਂ ਕੁਝ ਲੈ ਕੇ ਵੀ ਨਹੀਂ ਆਈ, ਫੇਰ ਐਦਾਂ ਹੀ ਨਿਕਲ ਆਈ ਸੀ ਘਰੋਂ। ਮੇਕਅਪ, ਉਹ ਵੀ 3-4 ਹਜ਼ਾਰ ਦਾ? ਮੰਮੀ, ਤੁਸੀਂ ਤਾਂ ਇਦਾਂ ਰਿਐਕਟ ਕਰਦੇ ਪਏ ਹੋ ਜਿੱਦਾਂ ਨਾ ਮੈਂ ਤੁਹਾਡੇ ਕੋਲੋਂ 30-40 ਹਜ਼ਾਰ ਮੰਗ ਲਿਆ ਹੋਵੇ। ਅੱਛਾ ਅੱਛਾ, ਦੇਨੀ ਆ, ਰੁਕ, ਆ ਲੈ ਫੜ।
ਆ ਕਿਸ ਚੀਜ਼ ਦੇ ਪੈਸੇ ਦਿੰਦੇ ਪਏ ਹੋ ਮੰਮੀ ਜੀ? ਉਹ ਪੁੱਤ, ਕੁਦਰਤ ਨੂੰ ਚਾਹੀਦੇ ਸੀਗੇ, ਉਹਨੇ ਨਾ ਮੇਕਅਪ ਦਾ ਸਮਾਨ ਲੈ ਕੇ ਆਉਣਾ ਹੈ। ਮੇਕਅਪ ਦਾ ਸਮਾਨ? ਮੇਕਅਪ ਦਾ ਸਮਾਨ ਕੀ ਕਰਨਾ ਤੁਸੀਂ ਦੀਦੀ? ਕਿੰਨੂੰ ਲਾ ਲਾ ਕੇ ਦਿਖਾਉਣਾ ਦੀਦੀ ਮੇਕਅਪ ਤੁਸੀਂ? ਕਿਹਦੇ ਲਈ ਸਜਣਾ ਸਵਰਨਾ ਏ? ਜਿਹਦੇ ਲਈ ਤੁਸੀਂ ਸਜਣਾ ਸਵਰਨਾ ਸੀਗਾ ਨਾ, ਉਹਦਾ ਘਰ ਤੁਸੀਂ ਛੱਡ ਕੇ ਆ ਚੁੱਕੇ ਹੋ। ਕੋਈ ਬੇਫਾਲਤੂ ਦਾ ਖਰਚਾ ਨਹੀਂ ਕਰਨਾ। ਮੈਂ ਸਹੀ ਕਹਿੰਦੀ ਪਈ ਆ, ਕੁਝ ਗਲਤ ਨਹੀਂ ਕਹਿੰਦੀ ਪਈ। ਇੱਥੇ ਕੋਈ ਦਰਖਤ ਨਹੀਂ ਲੱਗਾ ਹੋਇਆ ਜਿਹਦੇ ਤੋਂ ਪੈਸੇ ਲਾ ਲਾ ਕੇ ਅਸੀਂ ਤੁਹਾਨੂੰ ਬੇਫਾਲਤੂ ਦੇ ਖਰਚਿਆਂ ਵਾਸਤੇ ਦੇਈ ਚੱਲੀਏ। ਇੱਥੇ ਨਾ ਤੁਹਾਡੇ ਬੇਫਾਲਤੂ ਦੇ ਖਰਚੇ ਨਹੀਂ ਪੂਰੇ ਹੋ ਸਕਦੇ। ਭਾਬੀ, ਆ ਕੀ ਕਹੀ ਜਾਂਦੇ ਆ ਤੁਸੀਂ? ਮੰਮੀ ਵੇਖੋ, ਭਾਬੀ ਕਿੱਦਾਂ ਬੋਲਦੀ ਪਈ ਆ, ਤੁਸੀਂ ਵੀ ਤਾਂ ਕੁਝ ਬੋਲੋ। ਮੈਂ ਕੀ ਬੋਲ ਸਕਦੀ ਆ ਧੀਏ? ਮੰਮੀ ਕੀ ਬੋਲਣਗੇ ਦੀਦੀ? ਇਹ ਘਰ ਮੇਰਾ ਏ, ਮੇਰਾ, ਤੇ ਮੇਰੀ ਜ਼ਿੰਮੇਵਾਰੀ ਆ ਇਸ ਘਰ ਨੂੰ ਸਾਂਭਣ ਦੀ। ਜੇ ਬੇਫਾਲਤੂ ਦੇ ਖਰਚੇ ਕਰਨ ਲੱਗੇ ਨਾ ਅਸੀਂ, ਤੇ ਜਿਹੜੇ ਸਾਡੇ ਬਾਕੀ ਦੇ ਖਰਚੇ ਆ ਨਾ, ਉਹ ਕਿੰਨੇ ਪੂਰੇ ਕਰਨੇ ਆ? ਉਹ ਕਿਵੇਂ ਪੂਰੇ ਹੋਣਗੇ ਜੇ ਅਸੀਂ ਤੁਹਾਡੇ ਤੇ ਹੀ ਪੈਸੇ ਲੁਟਾਉਂਦੇ ਰਹੇ ਤੇ? ਸੱਸ ਨੇ ਮੈਨੂੰ ਕਿੰਨਾ ਸਮਝਾਇਆ ਸੀ, ਪਰ ਮੈਂ ਉਹਦੀ ਇੱਕ ਨਾ ਸੁਣੀ। ਪੁੱਤ, ਜਿੱਦਣ ਤੂੰ ਘਰੋਂ ਆਈ ਸੀ ਨਾ, ਤੇਰੀ ਸੱਸ ਦਾ ਫੋਨ ਮੈਨੂੰ ਉਸੇ ਦਿਨ ਆ ਗਿਆ ਸੀ ਤੇ ਉਹਨੇ ਹੀ ਮੈਨੂੰ ਸਾਰੀ ਗੱਲ ਦੱਸੀ ਸੀ। ਭੈਣ ਜੀ, ਤੁਹਾਡੇ ਕੋਲੋਂ ਕੀ ਲੁਕਾਉਣਾ, ਬਿੱਟੂ ਪਹਿਲੇ ਜਿੱਥੇ ਕੰਮ ਕਰਦਾ ਸੀ ਨਾ, ਉੱਥੇ ਤਾਂ ਉਹਦੀ ਤਨਖਾਹ ਬਹੁਤ ਵਧੀਆ ਸੀ, ਤੇ ਪਰ ਉਹ ਕੰਪਨੀ ਕਿਸੇ ਕਾਰਨ ਕਰਕੇ ਨਾ ਬੰਦ ਹੋ ਗਈ, ਤੇ ਜਿੱਥੇ ਉਹਨੂੰ ਹੁਣ ਕੰਮ ਮਿਲਿਆ ਏ, ਉੱਥੇ ਉਹਦੀ ਓਨੀ ਸੈਲਰੀ ਨਹੀਂ ਆ। ਤੁਹਾਨੂੰ ਪਤਾ ਆ ਅੱਜ ਕੱਲ ਕੰਮ ਕਿੱਥੇ ਮਿਲਦੇ ਨੇ ਭੈਣ ਜੀ, ਤੇ ਬਸ ਸੈਲਰੀ ਘੱਟ ਹੋਣ ਕਰਕੇ ਤੁਹਾਨੂੰ ਪਤਾ ਘਰ ਦਾ ਖਰਚਾ ਚਲਾਉਣਾ ਵੀ ਕਿੰਨਾ ਔਖਾ ਹੁੰਦਾ। ਪਰ ਕੁਦਰਤ ਦੇ ਖਰਚੇ ਉਦਾਂ ਹੀ ਜਾਰੀ ਨੇ। ਉਹਨੂੰ ਬਿਲਕੁਲ ਵੀ ਇਸ ਚੀਜ਼ ਦਾ ਅਹਿਸਾਸ ਨਹੀਂ ਆ ਕਿ ਮੈਂ ਆਪਣਾ ਘਰ ਕਿੱਦਾਂ ਥੋੜੇ ਖਰਚੇ ਵਿੱਚ ਚਲਾਉਣਾ ਏ। ਬਿੱਟੂ ਵਿਚਾਰਾ ਕੰਮ ਦੇ ਪ੍ਰੈਸ਼ਰ 'ਚ ਥੱਕਿਆ ਘਰ ਆਉਂਦਾ ਏ। ਜਦੋਂ ਘਰ ਆਉਂਦਾ ਏ ਤੇ ਇਹ ਉਹਦੇ ਨਾਲ ਲੜਾਈ ਕਰਦੀ ਆ। ਬਸ ਭੈਣ ਜੀ, ਮੈਂ ਉਹਨੂੰ ਸਮਝਾਉਂਦੀ ਆ ਤੇ ਉਹ ਇਸ ਗੱਲ ਨੂੰ ਸਮਝਦੀ ਨਹੀਂ ਆ, ਤੇ ਬਸ ਮੇਰੇ ਨਾਲ ਨਾਰਾਜ਼ ਹੋ ਕੇ ਨਾ ਘਰੋਂ ਚਲ ਗਈ ਆ। ਉਹ ਤੁਹਾਡੇ ਵੱਲ ਆਉਂਦੀ ਹੋਣੀ ਆ। ਪਲੀਜ਼ ਭੈਣ ਜੀ, ਉਹਨੂੰ ਨਾ ਥੋੜਾ ਬਹੁਤਾ ਸਮਝਾ ਕੇ ਭੇਜਿਓ। ਹੁਣ ਮੈਨੂੰ ਸਮਝ ਆਈ ਆ ਕਿ ਮੇਰੀ ਸੱਸ ਮੈਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰਦੀ ਪਈ ਸੀ, ਤੇ ਮੈਂ ਉਹਦੀ ਗੱਲ ਸਮਝਣ ਦੀ ਬਜਾਏ ਸਗੋਂ ਹੀ ਲੜਾਈ ਕਰਕੇ ਘਰੋਂ ਬਾਹਰ ਕਦਮ ਪੁੱਟ ਲਿਆ।
ਮੈਨੂੰ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ ਸੀਗਾ। ਮੈਂ ਘਰੋਂ ਬਾਹਰ ਨਿਕਲ ਕੇ ਨਾ ਬੜੀ ਵੱਡੀ ਗਲਤੀ ਕੀਤੀ ਆ। ਹੁਣ ਮੇਰੀ ਸੱਸ ਨੇ ਮੈਨੂੰ ਕਦੇ ਵੀ ਮਾਫ ਨਹੀਂ ਕਰਨਾ। ਕੋਈ ਗੱਲ ਨਹੀਂ ਧੀਏ, ਗਲਤੀ ਸਭ ਕੋਲੋਂ ਹੋ ਜਾਂਦੀ ਆ। ਤੂੰ ਇੱਕ ਵਾਰੀ ਮਾਫੀ ਮੰਗ ਕੇ ਤਾਂ ਵੇਖ, ਮੈਨੂੰ ਪਤਾ ਆ ਭੈਣ ਜੀ ਨੇ ਤੈਨੂੰ ਮਾਫ ਕਰ ਦੇਣਾ ਏ। ਨਾਲੇ ਦੀਦੀ, ਅਸੀਂ ਨਾ ਇਹ ਸਭ ਦਾ ਨਾਟਕ ਕੀਤਾ ਸੀਗਾ ਤਾਂ ਕਿ ਤੁਹਾਨੂੰ ਨਾ ਸਮਝ ਆ ਜਾਵੇ ਤੇ ਆਪਣੀ ਗਲਤੀ ਦਾ ਅਹਿਸਾਸ ਹੋ ਜਾਏ।